ਫੈਡਰਲ ਇਲੈਕਸ਼ਨ ਸੋਮਵਾਰ 28 ਅਪ੍ਰੈਲ ਨੂੰ ਹੋ ਰਹੀ ਹੈ। ਕੀ ਤੁਸੀਂ ਵੋਟ ਪਾਉਣ ਦੀ ਯੋਜਨਾ ਬਣਾ ਰਹੇ ਹੋ? ਇਹ ਜਾਣਨ ਲਈ ਕਿ ਕਿੱਥੇ ਅਤੇ ਕਦੋਂ ਵੋਟ ਪਾ ਸਕਦੇ ਹੋ, ਆਪਣੇ ਵੋਟਰ ਜਾਣਕਾਰੀ ਕਾਰਡ ਦੀ ਜਾਂਚ ਕਰੋ। ਪੋਲ 12 ਘੰਟੇ ਲਈ ਖੁੱਲ੍ਹੇ ਹਨ। ਇੱਕ ਪ੍ਰਮਾਣਿਤ ਆਈਡੀ ਲਿਆਉਣਾ ਨਾ ਭੁੱਲੋ। ਜੇ ਤੁਸੀਂ ਵੋਟ ਪਾਉਣ ਲਈ ਰਜਿਸਟਰ ਨਹੀਂ ਹੋ, ਤਾਂ ਤੁਸੀਂ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਤੇ ਰਜਿਸਟਰ ਕਰ ਸਕਦੇ ਹੋ। ਇਹ ਸਾਡੀ ਵੋਟ ਹੈ। VOTING ਬਾਰੇ ਲੋੜੀਂਦੀ ਅਧਿਕਾਰਤ ਜਾਣਕਾਰੀ ਵਾਸਤੇ elections.ca ਤੇ ਜਾਓ ਜਾਂ 1-800-463-6868 ਤੇ ਕਾਲ ਕਰੋ।
ਸਾਡੇ ਮਾਣਯੋਗ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਦੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਅਨੁਸਾਰ ਜਿਹੜਾ ਹਦਾਇਤਾਂ ਤੇ ਅਸੀਂ ਜਿਹੜਾ ਐਸਐਸਪੀ ਸ਼੍ਰੀ ਵਰਿੰਦਰ ਬਰਾੜ, ਕਪਤਾਨ, ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੀ ਸਿਟੀ 1 ਦੀ ਟੀਮ ਨੂੰ ਇੱਕ ਕਾਮਯਾਬੀ ਹਾਸਲ ਹੋਈ, ਜਿਸ 'ਚ ਸਾਡੇ ਵੱਲੋਂ ਇੱਕ ਜਿਹੜੀ ਹੈਗੀ ਹੈ ਲੇਡੀ ਸੰਤੋ ਬਾਈ ਜਿਹੜੀ ਹੈ ਢਾਣੀ ਡੱਡੇ ਵਾਲੀ ਦੀ ਜਿਹੜੀ ਐਪਰੀਹੈਂਡ ਕੀਤੀ ਹੈ, ਜਿਸ ਕੋਲੋਂ ਸਾਨੂੰ 30,000 ਪ੍ਰੀਗੈਬਲਿਨ ਕੈਪਸੂਲ, 75 ਗ੍ਰਾਮ ਹੈਰੋਇਨ ਅਤੇ 1,73,000 ਡਰੱਗ ਮਨੀ ਤੇ ਨਾਲ ਇੱਕ ਹੋਂਡਾ ਸਿਟੀ ਕਾਰ ਜਿਹੜੀ ਹੈ ਸਾਨੂੰ ਬਰਾਮਦ ਹੋਈ। ਤੇ ਨਾਲ ਇਹਦਾ ਜਿਹੜਾ ਕੁਲਵੀਰ ਸਿੰਘ ਬੱਬੂ, ਇਹਦਾ ਲੜਕਾ ਹੈਗਾ ਜਿਹੜਾ ਮੌਕੇ ਤੋਂ ਫਰਾਰ ਹੋ ਗਿਆ, ਜਿਸ ਕੋਲੋਂ ਸਾਨੂੰ ਸੰਤੋ ਬਾਈ ਨੂੰ ਅਰੈਸਟ ਕਰ ਲਿਆ ਗਿਆ ਤੇ ਦੂਜੇ ਨੂੰ ਅਸੀਂ ਇਹਦੀ ਭਾਲ ਜਾਰੀ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਵੀ ਹੋਰ ਡਿਸਕਲੋਜ਼ਰ ਤੇ ਸਾਨੂੰ ਜਿਹੜਾ ਦਾਰਾ ਸਿੰਘ ਹੈਗਾ, ਉਹ ਵੀ ਇੱਕ ਐਨਡੀਪੀਐਸ ਦੇ ਜਿਹੜਾ ਟੈਬਲੇਟ ਹੈਵੀ ਕਮਰਸ਼ੀਅਲ ਕੁਆਂਟੀਟੀ ਦੇ ਐਫਆਈਆਰ ਦੇ ਵਿੱਚ ਨਾਮਜ਼ਦ ਹੈਗਾ, ਜਿਸ 'ਚ ਸਾਡੇ ਕੋਲੋਂ ਜਿਹੜੇ ਪੁਰਾਣੇ ਜਿਹੜੇ ਹੈਬਚੁਅਲ ਕ੍ਰਿਮੀਨਲ ਨੇ ਉਹਨਾਂ ਦੇ ਘਰਾਂ ਤੇ ਰੂਟੀਨ 'ਚ ਸਾਡੇ ਵੱਲੋਂ ਰੇਡ ਜਾਰੀ ਹੈ।
ਇਹਨਾਂ ਦੇ ਪਰਿਵਾਰ ਦੇ
ਜਿਹੜੇ ਵੀ ਇਹ ਬੰਦੇ ਨਸ਼ੇ ਦਾ ਪਹਿਲਾਂ ਤੋਂ ਕਾਰੋਬਾਰ ਕਰ ਰਹੇ ਨੇ, ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ, ਉਹਨਾਂ ਦੇ ਅਸੀਂ ਸਪੈਸ਼ਲ ਰੇਡ ਕੈਂਪੇਨ ਦੇ ਥਰੂ ਹੀ ਜਿਹੜਾ ਇਹਨਾਂ ਦੇ ਰੇਡ ਕੀਤਾ ਗਿਆ, ਜਿਸ 'ਚ ਸਾਨੂੰ ਇਹ ਰਿਕਵਰੀ ਹੋਈ ਹੈ।
ਸਰ,
ਮੇਨ ਕੰਮ ਤਾਂ ਘਰ ਤੋਂ ਇਹ ਆਪਦੇ ਆਪ ਨੂੰ ਖੇਤੀਬਾੜੀ ਦਾ ਦੱਸਦੇ ਸੀ, ਪਰ ਇਹਨਾਂ ਦੇ ਜਿਹੜਾ ਹੈਗਾ ਮੇਨ ਵੀ ਆ ਪ੍ਰੀਗੈਬਲਿਨ ਦੀਆਂ ਹੈਵੀ ਕੁਆਂਟੀਟੀ 'ਚ ਟੈਬਲੇਟਸ ਤੇ ਹੈਰੋਇਨ ਦਾ ਕੰਮ ਤੇ ਆ ਨਾਲ ਜਿਹੜੇ ਹੈਗੇ ਸਾਨੂੰ ਇਹ ਚੀਜ਼ਾਂ ਮਿਲੀਆਂ, ਜਿਸ 'ਤੇ ਅਸੀਂ ਬੈਕ ਐਂਡ ਤੇ ਜਾ ਕੇ ਕਰਾਂਗੇ ਕਿੱਥੋਂ ਇਹਨਾਂ ਦੀ ਸਪਲਾਈ ਚੇਨ ਕਿੱਥੋਂ ਆ ਰਹੀ ਸੀ।
ਸਰ,
ਇਹਨਾਂ ਤੇ ਜਿਹੜਾ ਹੈਗਾ ਐਫਆਈਆਰ ਨੰਬਰ 87 ਸਾਡੀ ਕੱਟੀ ਹੈ, ਸੈਕਸ਼ਨ 21, 27 ਏ ਐਨਡੀਪੀਐਸ ਐਕਟ ਅਤੇ ਨਾਲ 223 ਬੀਐਨਐਸ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ।
ਫੈਡਰਲ ਇਲੈਕਸ਼ਨ ਸੋਮਵਾਰ 28 ਅਪ੍ਰੈਲ ਨੂੰ ਹੋ ਰਹੀ ਹੈ। ਕੀ ਤੁਸੀਂ ਵੋਟ ਪਾਉਣ ਦੀ ਯੋਜਨਾ ਬਣਾ ਰਹੇ ਹੋ? ਇਹ ਜਾਣਨ ਲਈ ਕਿ ਕਿੱਥੇ ਅਤੇ ਕਦੋਂ ਵੋਟ ਪਾ ਸਕਦੇ ਹੋ, ਆਪਣੇ ਵੋਟਰ ਜਾਣਕਾਰੀ ਕਾਰਡ ਦੀ ਜਾਂਚ ਕਰੋ। ਪੋਲ 12 ਘੰਟੇ ਲਈ ਖੁੱਲ੍ਹੇ ਹਨ। ਇੱਕ ਪ੍ਰਮਾਣਿਤ ਆਈਡੀ ਲਿਆਉਣਾ ਨਾ ਭੁੱਲੋ। ਜੇ ਤੁਸੀਂ ਵੋਟ ਪਾਉਣ ਲਈ ਰਜਿਸਟਰ ਨਹੀਂ ਹੋ, ਤਾਂ ਤੁਸੀਂ ਆਪਣੇ ਨਿਰਧਾਰਤ ਪੋਲਿੰਗ ਸਟੇਸ਼ਨ ਤੇ ਰਜਿਸਟਰ ਕਰ ਸਕਦੇ ਹੋ। ਇਹ ਸਾਡੀ ਵੋਟ ਹੈ। VOTING ਬਾਰੇ ਲੋੜੀਂਦੀ ਅਧਿਕਾਰਤ ਜਾਣਕਾਰੀ ਵਾਸਤੇ elections.ca ਤੇ ਜਾਓ ਜਾਂ 1-800-463-6868 ਤੇ ਕਾਲ ਕਰੋ।
ਸਾਡੇ ਮਾਣਯੋਗ ਡੀਜੀਪੀ ਸਾਹਿਬ ਤੇ ਪੰਜਾਬ ਸਰਕਾਰ ਦੀ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੀ ਅਨੁਸਾਰ ਜਿਹੜਾ ਹਦਾਇਤਾਂ ਤੇ ਅਸੀਂ ਜਿਹੜਾ ਐਸਐਸਪੀ ਸ਼੍ਰੀ ਵਰਿੰਦਰ ਬਰਾੜ, ਕਪਤਾਨ, ਸੀਨੀਅਰ ਕਪਤਾਨ ਪੁਲਿਸ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ ਦੇ ਸਾਡੀ ਸਿਟੀ 1 ਦੀ ਟੀਮ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ, ਜਿਸ 'ਚ ਸਾਡੇ ਵੱਲੋਂ ਇੱਕ ਜਿਹੜੀ ਹੈਗੀ ਹੈ ਲੇਡੀ ਸੰਤੋ ਬਾਈ ਜਿਹੜੀ ਹੈ ਢਾਣੀ ਡੰਡੇ ਵਾਲੀ ਦੀ ਜਿਹੜੀ ਐਪਰੀਹੈਂਡ ਕੀਤੀ ਹੈ, ਜਿਸ ਕੋਲੋਂ ਸਾਨੂੰ 30,000 ਪ੍ਰੀ ਗੈਬਲਿਨ ਕੈਪਸੂਲ, 75 ਗ੍ਰਾਮ ਹੈਰੋਇਨ ਅਤੇ 1,73,000 ਡਰੱਗ ਮਨੀ ਤੇ ਨਾਲ ਇੱਕ ਹੋਂਡਾ ਸਿਟੀ ਕਾਰ ਜਿਹੜੀ ਹੈ ਸਾਨੂੰ ਬਰਾਮਦ ਹੋਈ ਤੇ ਨਾਲ ਇਹਦਾ ਜਿਹੜਾ ਕੁਲਵੀਰ ਸਿੰਘ ਬੱਬੂ ਇਹਦਾ ਲੜਕਾ ਹੈਗਾ ਜਿਹੜਾ ਇਹ ਮੌਕੇ ਤੋਂ ਫਰਾਰ ਹੋ ਗਿਆ, ਜਿਸ ਕੋਲੋਂ ਸਾਨੂੰ ਸੰਤੋ ਬਾਈ ਨੂੰ ਅਰੈਸਟ ਕਰ ਲਿਆ ਗਿਆ ਤੇ ਦੂਜੇ ਨੂੰ ਅਸੀਂ ਇਹਦੀ ਭਾਲ ਜਾਰੀ ਹੈ। ਇਹਦੇ 'ਚ ਅਸੀਂ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਅੱਗੇ ਵੀ ਹੋਰ ਡਿਸਕਲੋਜ਼ਰ ਤੇ ਸਾਨੂੰ।
ਇਹਨਾਂ ਦੇ ਪਰਿਵਾਰ ਦੇ
ਜਿਹੜਾ ਦਾਰਾ ਸਿੰਘ ਹੈਗਾ, ਉਹ ਵੀ ਇੱਕ ਐਨਡੀਪੀਐਸ ਦੀ ਜਿਹੜਾ ਟੈਬਲੇਟ ਹੈਵੀ ਕਮਰਸ਼ੀਅਲ ਕੁਆਂਟੀਟੀ ਦੇ ਐਫਆਈਆਰ ਦੇ ਵਿੱਚ ਨਾਮਜ਼ਦ ਹੈਗਾ, ਜਿਸ 'ਚ ਸਾਡੇ ਕੋਲੋਂ ਜਿਹੜੇ ਪੁਰਾਣੇ ਜਿਹੜੇ ਹੈਬਚੁਅਲ ਕ੍ਰਿਮੀਨਲ ਨੇ ਉਹਨਾਂ ਦੇ ਘਰਾਂ ਤੇ ਰੂਟੀਨ 'ਚ ਸਾਡੇ ਵੱਲੋਂ ਰੇਡ ਜਾਰੀ ਹੈ। ਜਿਹੜੇ ਵੀ ਇਹ ਬੰਦੇ ਨਸ਼ੇ ਦਾ ਪਹਿਲਾਂ ਤੋਂ ਕਾਰੋਬਾਰ ਕਰ ਰਹੇ ਨੇ, ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਹੈ, ਉਹਨਾਂ ਦੇ ਅਸੀਂ ਸਪੈਸ਼ਲ ਰੇਡ ਕੰਪੇਨ ਦੇ ਥਰੂ ਹੀ ਜਿਹੜਾ ਇਹਨਾਂ ਦੇ ਰੇਡ ਕੀਤਾ ਗਿਆ, ਜਿਸ 'ਚ ਸਾਨੂੰ ਇਹ ਰਿਕਵਰੀ ਹੋਈ ਹੈ।
ਸਰ,
ਮੇਨ ਕੰਮ ਤਾਂ ਘਰ ਤੋਂ ਇਹ ਆਪਦੇ ਆਪ ਨੂੰ ਖੇਤੀਬਾੜੀ ਦਾ ਦੱਸਦੇ ਸੀ, ਪਰ ਇਹਨਾਂ ਦੇ ਜਿਹੜਾ ਹੈਗਾ ਮੇਨ ਵੀ ਆ ਪ੍ਰੀ ਗੈਬਲਿਨ ਦੀਆਂ ਹੈਵੀ ਕੁਆਂਟੀਟੀ 'ਚ ਟੈਬਲੇਟਸ ਤੇ ਹੈਰੋਇਨ ਦਾ ਕੰਮ ਤੇ ਆ ਨਾਲ ਜਿਹੜੇ ਹੈਗੇ ਸਾਨੂੰ ਇਹ ਚੀਜ਼ਾਂ ਮਿਲੀਆਂ, ਜਿਸ 'ਤੇ ਅਸੀਂ ਬੈਕ ਐਂਡ ਤੇ ਜਾ ਕੇ ਵੀ ਕਰਾਂਗੇ ਕਿੱਥੋਂ ਇਹਨਾਂ ਦੀ ਸਪਲਾਈ ਚੇਨ ਕਿੱਥੋਂ ਆ ਰਹੀ ਸੀ।
ਸਰ,
ਇਹਨਾਂ ਤੇ ਜਿਹੜਾ ਹੈਗਾ ਐਫਆਈਆਰ ਨੰਬਰ 87 ਸਾਡੀ ਕੱਟੀ ਹੈ, ਸੈਕਸ਼ਨ 21, 27 ਏ ਐਨਡੀਪੀਐਸ ਐਕਟ ਅਤੇ ਨਾਲ 223 ਬੀਐਨਐਸ ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ।